ਇਹ ਅਕਾਲੀ ਦਲ ਨੂੰ ਨਵਾਂ ਅਕਾਲੀ ਦਲ ਲੋਕ ਵੇਖਣ ਕਿ ਜਾਂ ਪੁਨਰ ਸੁਰਜੀਤੀ ਵਾਲੇ ਪਾਸੇ, ਕਿਹੜੀ ਨਜ਼ਰ ਨਾਲ ਵੇਖਣ?
ਵੇਖੋ ਜੀ, ਪੁਨਰ ਸੁਰਜੀਤੀ ਵਾਲਾ। ਉਹ ਜਿਹੜਾ ਪੁਰਾਣਾ ਤੋਂ ਉਹ ਤਾਂ ਕਹਿੰਦਾ ਵੀ ਮੈਂ ਭਾਵੇਂ ਇਕੱਲਾ ਹੀ ਰਹਿ ਜਾ, ਮੈਂ ਨਹੀਂ ਛੱਡਣਾ, ਕਿਉਂਕਿ ਉਹਨਾਂ ਨੂੰ ਜਿਹੜਾ ਸਵਾਦ ਪੈ ਗਿਆ ਨਾ ਵੀ ਇੰਨਾ ਕੁਝ ਬਣਾਇਆ, ਇੰਨੀਆਂ ਸਲਤਨਤ ਖੜੀ ਕੀਤੀ ਹੈ, ਰਿਸ਼ਤੇਦਾਰ ਸਾਰੇ ਰਜਾ ਤੇ ਆਪ ਰੱਜ ਗਿਆ, ਪੰਥ ਕੌਮ ਕਮਜ਼ੋਰ ਕਰ ਦਿੱਤੀ ਹੈ। ਇਸ ਕਰਕੇ ਇਹ ਜਿਹੜਾ ਅਕਾਲੀ ਦਲ ਦਾ ਪੁਨਰਗਠਨ ਹੋਣਾ, ਨਵਾਂ ਅਕਾਲੀ ਦਲ ਦੀ ਲੋਕਾਂ ਨੂੰ ਲੋੜ ਸੀ। ਉਹਦੇ 'ਚ ਉਹ ਵੀ ਜਿਹੜੇ ਚੰਗੇ ਬੰਦੇ ਆ ਜਾਣ, welcome ਕਰਾਂਗੇ ਉਹਨਾਂ ਨੂੰ ਵੀ।
ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਕਿ ਜਿਹੜੇ ਛੱਡ ਕੇ ਗਏ ਆ ਜਾਓ, ਮੈਂ ਮਾਫੀ ਮੰਗਦਾ ਜੇ ਮੇਰੇ ਕੋਲ ਗਲਤੀਆਂ ਹੋ ਗਈਆਂ।
ਮਾਫੀ ਅਕਾਲ ਤਖਤ ਤੇ ਮੰਗ ਕੇ ਮੁੱਕਰ ਗਿਆ ਤਾਂ ਤੁਹਾਡੀ ਮੇਰੀ ਮਾਫੀ ਨੂੰ ਉਹ ਕੀ ਸਮਝਦਾ ਵਾ? ਹਾਂ, ਉਹਨੇ ਅਕਾਲ ਤਖਤ ਤੇ ਮਾਫੀ ਮੰਗੀ, ਗੁਨਾਹ ਸਾਰੇ ਕਬੂਲੇ, ਉਹਦੇ ਬਾਅਦ ਫਿਰ ਕਹਿੰਦਾ ਉਹ ਤਾਂ ਮੈਂ ਉਤਰਾ ਮੰਨਿਆ ਸੀ ਵੀ ਕੱਲ ਮੁੱਕ ਜੇ। ਉਹਨੇ ਤਾਂ ਅਕਾਲ ਤਖਤ ਨੂੰ ਦੋ ਤਿੰਨ ਵਾਰੀ ਬਿਟਰੇ ਕੀਤਾ ਵਾ। ਇਸ ਕਰਕੇ ਉਹਦੀ ਗੱਲ ਤੇ ਕੋਈ ਪੰਜਾਬੀ ਵਿਸ਼ਵਾਸ ਨਹੀਂ ਕਰਦਾ।
ਅੱਜ ਵਾਲਾ ਅਕਾਲੀ ਦਲ ਵੱਡੀਆਂ ਲੜਾਈਆਂ ਲੜੂਗਾ, ਪਾਣੀਆਂ ਦਾ ਮਸਲਾ ਵਾ, ਜੇ ਨਸ਼ੇ ਦੀ ਗੱਲ ਆ।
ਮਸਲੇ ਜੋ ਪੰਜਾਬ ਦੇ ਮਸਲੇ ਆ, ਉਹ ਕਿਸਾਨਾਂ ਦਾ ਵਾ, ਉਹ ਮਜ਼ਦੂਰਾਂ ਦਾ ਵਾ, ਉਹ ਨਸ਼ੇ ਦਾ ਵਾ, ਉਹ ਬੰਦੀ ਸਿੰਘਾਂ ਦਾ ਵਾ, ਉਹ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਚੰਗੇ ਬੰਦੇ ਅੱਗੇ ਲਿਆਉਣ ਦਾ ਵਾ, ਚੰਗੇ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰਾਂ ਦੀ ਸਿਲੈਕਸ਼ਨ ਹੋਵੇ, ਚੰਗੇ ਤਰੀਕੇ ਦੇ ਨਾਲ ਉਹਨਾਂ ਦੀ ਵਿਦਾਇਗੀ ਹੋਵੇ, ਉਹਨਾਂ ਦਾ ਮਾਣ ਸਤਿਕਾਰ ਹੋਵੇ। ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ ਦੇ ਵਿੱਚ ਆ। ਉਹਦੇ ਵਾਸਤੇ ਜੋ ਵੀ ਸਾਨੂੰ ਕਰਨਾ ਪਿਆ, ਸ਼੍ਰੋਮਣੀ ਕਮੇਟੀ ਦੀ ਚੋਣ 14 ਸਾਲ ਦੀ ਨਹੀਂ ਹੋਈ ਤੇ ਸ਼੍ਰੋਮਣੀ ਕਮੇਟੀ ਦਾ ਸੱਤਿਆਨਾਸ਼ ਕਰ ਦਿੱਤਾ ਇਹਨਾਂ ਨੇ।